ਦੇ ਇਸ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਪੰਜਾਬ ਅੰਦਰ ਜਿਹੜੀ ਲਾਅ ਐਂਡ ਆਰਡਰ the situation ਹੈ, ਇਹ ਉਹ ਬੜੀ ਖਰਾਬ ਚੱਲ ਰਹੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਪੰਜਾਬ ਸਰਕਾਰ ਵੱਲੋਂ ਇੱਕ ਫੰਡ ਖੋਲ੍ਹਿਆ ਗਿਆ ਆ ਹੜ੍ਹ ਪੀੜਤਾਂ ਦੀ ਸਹਾਇਤਾ ਲਈ, ਜਿਹਦਾ ਨਾਂ ਰੱਖਿਆ ਆ ਚੜ੍ਹਦੀ ਕਲਾ ਫੰਡ ਜਾਂ ਰੰਗਲਾ ਪੰਜਾਬ ਫੰਡ, ਉਹਦੇ ਬਾਰੇ ਵੀ ਚਰਚਾ ਕਰਾਂਗੇ। ਔਰ ਜਿਹੜੇ ਪ੍ਰਵਾਸੀ ਮਜ਼ਦੂਰ ਦੂਜੇ ਰਾਜਾਂ ਤੋਂ ਆਣ ਕੇ ਪੰਜਾਬ ਵਿੱਚ ਵਸ ਗਏ ਆ, ਉਹਨਾਂ ਦੀ ਗਿਣਤੀ ਬਾਰੇ ਵੀ ਗੱਲ ਕਰਾਂਗੇ ਔਰ ਉਹਨਾਂ ਦੇ ਜਿਹੜੇ ਰੋਜ਼ ਜਿਸ ਤਰ੍ਹਾਂ ਦਾ ਜੀਵਨ ਆ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਔਰ ਜਿਹੜੀਆਂ ਜ਼ਮੀਨਾਂ ਚਾਹੇ ਉਹ ਸਰਕਾਰ ਦੀਆਂ ਆ, ਚਾਹੇ ਉਹ ਕਿਸੇ ਦੀ ਨਿੱਜੀ ਜਾਇਦਾਦ ਆ, ਉਹਨਾਂ ਉੱਪਰ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੇ ਜਿਹੜੇ ਕਬਜ਼ੇ ਕਰ ਰੱਖੇ ਆ ਝੌਂਪੜੀਆਂ ਵਗੈਰਾ ਪਾ ਕੇ, ਉਹਦੇ ਬਾਰੇ ਵੀ ਗੱਲ ਕਰਾਂਗੇ। ਔਰ ਲਾਸਟ ਵਿੱਚ ਆਪਾਂ ਗੱਲ ਕਰਾਂਗੇ ਹੈਲਥ ਡਿਪਾਰਟਮੈਂਟ ਦੀ ਕਾਰਗੁਜ਼ਾਰੀ ਦੇ ਬਾਰੇ। ਔਰ ਸਭ ਤੋਂ ਪਹਿਲਾਂ ਆਪਾਂ ਹੁਣ ਆਰੰਭ ਕਰਦੇ ਹਾਂ ਕਿ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ the situation ਇੰਨੀ ਗੰਭੀਰ ਰੂਪ ਧਾਰਨ ਕਰ ਗਈ ਆ ਕਿ ਜਿਹੜੇ ਜ਼ੁਲਮ ਕਰਨ ਵਾਲੇ ਲੋਕ ਆ, ਉਹ ਦਿਨ ਦਿਹਾੜੇ ਆਪਣਾ ਜ਼ੁਲਮ ਨੂੰ ਅੰਤਮ ਛੂਹਾਂ ਦੇ ਕੇ ਬਚ ਉੱਥੋਂ ਨਿਕਲਦੇ ਆ। ਅਜੇ ਮੈਂ ਕੱਲ੍ਹ ਹੀ ਦੋ ਵੀਡੀਓ ਦੇਖ ਰਿਹਾ ਸੀ, ਉਹਨਾਂ ਨੇ ਮੇਰੇ ਦਿਲ ਦੇ ਮੇਰੇ ਦਿਲ ਦਿਮਾਗ ਦੇ ਉੱਪਰ ਬੜਾ ਅਸਰ ਕੀਤਾ। ਇੱਕ ਘਰ ਦੇ ਵਿੱਚ ਪੰਦਰਾਂ ਵੀਹ ਜਿਹੜੇ ਆ, ਉਹ ਜਿਹੜੇ ਮੈਨੂੰ ਦੇਖਣ ਨੂੰ ਪ੍ਰਵਾਸੀ ਮਜ਼ਦੂਰ ਲੱਗਦੇ ਸੀ, ਉਹ ਪੰਦਰਾਂ ਵੀਹ ਜਣੇ ਉਹ ਗੇਟ ਦੀਆਂ ਗੇਟ ਟੱਪ ਕੇ ਅੰਦਰ ਦਾਖਲ ਹੋਏ। ਉਹ ਥੋੜ੍ਹੀ ਕੁ ਦੇਰ ਦੇ ਬਾਅਦ ਉਹ ਇੱਕ ਬੱਚੇ ਨੂੰ ਫੜ ਕੇ, ਪਤਾ ਨਹੀਂ ਉਹ ਲੜਕੀ ਸੀ ਜਾਂ ਲੜਕਾ ਸੀ, ਹਾਰਡਲੀ ਉਹ ਅੱਠ ਨੌ ਸਾਲ ਦਾ ਹੋਵੇਗਾ, ਉਹਨੂੰ ਜ਼ਬਰਦਸਤੀ ਅੰਦਰੋਂ ਫੜ ਕੇ ਘੜੀਸ ਕੇ ਲੈ ਆਏ ਔਰ ਲਿਆਣ ਕੇ ਆਪਣੀ ਗੱਡੀ ਵਿੱਚ ਬੰਦ ਕਰਕੇ ਉਹਨੂੰ ਕਿਤੇ ਲੈ ਗਏ। ਔਰ ਜੇ ਦਿਨ ਦਿਹਾੜੇ ਇਹੋ ਜਿਹੇ ਕੰਮ ਹੋਣ ਲੱਗ ਜਾਣ ਤੇ ਫਿਰ ਲਾਅ ਐਂਡ ਆਰਡਰ ਜਾਂ ਸਰਕਾਰ ਨਾਂ ਦੀ ਕੋਈ ਚੀਜ਼ ਉੱਥੇ ਕੋਈ ਦਿਖਾਈ ਨਹੀਂ ਦੇ ਰਹੀ ਜਿਹੜੀ ਵੱਧਦੇ ਹੋਏ ਜੁਰਮਾਂ ਨੂੰ ਰੋਕਣ ਲਈ ਕੋਈ ਨਾ ਕੋਈ ਅਸਰਦਾਰ ਕਾਰਵਾਈ ਕਰ ਸਕੇ। ਔਰ ਇਹੋ ਹੀ ਕਾਰਨ ਹੈ ਕਿ ਅੱਜ ਜਿਹੜਾ ਪੰਜਾਬ ਸਰਕਾਰ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਨਸ਼ਾ ਛਡਾਊ ਮੁਹਿੰਮ ਜਿਹੜੀ ਆ ਸ਼ੁਰੂ ਕੀਤੀ ਹੋਈ ਸੀ, ਉਹ ਵੀ ਕਿਸੇ ਤਣ ਪੱਤਣ ਨਹੀਂ ਲੱਗ ਸਕੀ, ਕਿਉਂਕਿ ਜ਼ਿੰਮੇਵਾਰੀ ਨਾਲ ਕੋਈ ਕੰਮ ਕਰਦਾ ਸੱਜਣ ਦਿਖਾਈ ਨਹੀਂ ਦਿੰਦਾ। ਔਰ ਅਸੀਂ ਕਈ ਵਾਰ ਮੰਗ ਕੀਤੀ ਆ ਕਿ ਪੰਜਾਬ ਪੁਲਿਸ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਆ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਵੇ, ਤਾਂ ਕਿ ਉਹ ਨਿਸ਼ਾਨਦੇਹੀ ਜਦੋਂ ਹੋਵੇਗੀ ਤਾਂ ਇਹ ਜਿਹੜਾ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ, ਉਹਨੂੰ ਕਿਸੇ ਨਾ ਕਿਸੇ ਤਣ ਪੱਤਣ ਵੀ ਲਾਇਆ ਜਾ ਸਕਦਾ ਹੈ। ਸੋ ਇਹ ਇਹ ਮੁਹਿੰਮਾਂ ਜਿਹੜੀਆਂ ਇਹੋ ਜਿਹੀਆਂ ਸਮਾਜਿਕ ਮੁਹਿੰਮਾਂ ਹੁੰਦੀਆਂ ਆ, ਉਹਨਾਂ ਨੂੰ ਤਾਂ ਹੀ ਸਫਲਤਾ ਦੇ ਟੀਚੇ ਤੱਕ ਪਹੁੰਚਾਇਆ ਜਾ ਸਕਦਾ ਆ ਜੇਕਰ ਉਹਦੇ ਲਈ ਕੰਮ ਕਰਨ ਵਾਲੇ ਲੋਕ ਇਮਾਨਦਾਰ ਤੇ ਪੂਰੇ ਆਪਣੇ ਨੀਅਤ ਦੇ ਪੱਕੇ ਹੋਣੇ ਚਾਹੀਦੇ ਆ, ਤਾਂ ਜਾ ਕੇ ਇਹੋ ਜਿਹੀਆਂ ਮੁਹਿੰਮਾਂ ਨੂੰ ਸਰ ਕਰਨਾ ਕੋਈ ਆਸਾਨ ਹੋ ਜਾਂਦਾ ਹੈ। ਸੋ ਅੱਗੇ ਜਿਹੜਾ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਜਿਹੜੇ ਹਾਲਾਤ ਹੈ, ਬੜੇ ਭਿਆਨਕ ਹਾਲਾਤ ਬਣੇ ਹੋਏ ਆ। ਦੇਸ਼ ਵਿਦੇਸ਼ ਵਿੱਚ ਬੈਠਾ ਪੰਜਾਬੀ ਭਾਈਚਾਰਾ ਇਹ ਇਹਨਾਂ ਹਾਲਾਤਾਂ ਬਾਰੇ ਬਹੁਤ ਚਿੰਤਤ ਆ। ਕੱਲ੍ਹ ਹੀ ਮੈਂ ਪੜ੍ਹ ਰਿਹਾ ਸੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਛੱਤੀ ਲੱਖ ਲੋਕ ਉਹ ਆ ਜਿਹੜੇ ਦੂਜਿਆਂ ਪ੍ਰਦੇਸ਼ਾਂ ਸਟੇਟਾਂ ਵਿੱਚੋਂ ਆਣ ਕੇ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਸ ਗਏ ਆ। ਹੁਣ ਛੱਤੀ ਲੱਖ ਆਦਮੀਆਂ ਦਾ ਅੰਕੜਾ ਕੋਈ ਛੋਟਾ ਜਿਹਾ ਨਹੀਂ ਹੁੰਦਾ, ਇੱਕ ਅੱਧਾ ਸਟੇਟ ਬਣਦਾ ਆ। ਲੇਕਿਨ ਇਹ ਜਿਹੜੇ ਛੱਤੀ ਲੱਖ ਲੋਕ ਆ ਜਿਹੜੇ ਬਾਹਰਲੇ ਸੂਬਿਆਂ ਤੋਂ ਆਏ ਆ, ਉਹਨਾਂ ਵਿੱਚੋਂ ਜ਼ਿਆਦਾ ਜਿਹੜੀ ਗਿਣਤੀ ਆ ਉਹਨਾਂ ਲੋਕਾਂ ਦੀ ਆ ਜਿਨ੍ਹਾਂ ਕੋਲ ਕੋਈ ਆਇਡੈਂਟੀ ਕਾਰਡ ਨਹੀਂ, ਜਾਂ ਜਿਨ੍ਹਾਂ ਕੋਲ ਕੋਈ ਆਪਣਾ ਆਧਾਰ ਕਾਰਡ ਨਹੀਂ, ਜਾਂ ਉਹਨਾਂ ਕੋਲ ਕੋਈ I D proof ਕਰਨ ਦੇ ਲਈ ਕੋਈ ਉਹਨਾਂ ਕੋਲ ਪੇਪਰ ਵਰਕ ਨਹੀਂ। ਲੇਕਿਨ ਜਿਨ੍ਹਾਂ ਕੋਲ ਵੀ ਹੈ, ਉਹਨਾਂ ਵਿੱਚੋਂ ਵੀ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਨੇ ਜਾਅਲੀ ਕਾਰਡ, I ਡੀਜ਼ ਵਗੈਰਾ ਬਣਾ ਕੇ ਰੱਖਿਆ ਰੱਖੀਆਂ ਹੋਈਆਂ ਹੈ। ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਉਹਨਾਂ ਵਿੱਚੋਂ ਕੁਝ ਸੱਜਣਾਂ ਨੂੰ ਪੁੱਛਿਆ ਵੀ ਇਹ ਤੁਸੀਂ I D ਵਗੈਰਾ ਜਿਹੜੇ ਆਧਾਰ ਕਾਰਡ ਵਗੈਰਾ ਇਹ ਕਿੱਥੋਂ ਬਣਾਉਂਦੇ ਆ? ਉਹ ਕਹਿੰਦੇ ਜੀ ਬੜੀ ਸੌਖੀ ਗੱਲ ਹੈ, ਫਲਾਣੀ ਦੁਕਾਨ ਤੋਂ ਮਿਲ ਜਾਂਦੇ ਬਣੇ ਬਣਾਏ, ਪੰਜ ਸੌ ਰੁਪਈਆ ਦਿਓ, ਤੁਸੀਂ ਉੱਥੋਂ ਬਣਾ ਕੇ ਲੈ ਆਓ। ਔਰ ਮੈਂ ਹੈਰਾਨ ਆ ਇਸ ਗੱਲ ਤੋਂ, ਜਿਹੜਾ ਸਾਡਾ ਸਿਸਟਮ ਹੈ, ਜਿਹੜਾ ਸਾਡਾ ਪੁਲਿਸ ਦਾ ਡਿਪਾਰਟਮੈਂਟ ਹੈ, ਉਹ ਕਿਉਂ ਆਪਣੀ ਨੀਂਦੇ ਸੁੱਤਾ ਪਿਆ ਹੈ? ਉਹ ਕਿਉਂ ਨਹੀਂ ਇਹੋ ਜਿਹੇ ਲੋਕਾਂ ਉੱਪਰ ਕਾਰਵਾਈ ਕਰਦਾ? ਕਿਉਂ ਨਹੀਂ ਉਹ ਉਹਨਾਂ ਦੁਕਾਨਾਂ ਤੇ ਦੁਕਾਨਾਂ ਦੇ ਮਾਲਕਾਂ ਉੱਪਰ ਕੋਈ ਕਾਰਵਾਈ ਕਰਦੇ ਜਿਹੜੀਆਂ ਦੁਕਾਨਾਂ ਜਾਂ ਉਹਨਾਂ ਦੇ ਮਾਲਕਾਂ ਨੇ ਗਲਤ ਜਿਹੜੇ ਆ ਆਈਡੀਜ਼ ਜਾਂ ਆਧਾਰ ਕਾਰਡ ਬਣਾ ਕੇ ਇਹਨਾਂ ਲੋਕਾਂ ਨੂੰ ਦਿੱਤੇ ਆ। ਔਰ ਦੇਖੋ, ਪਤਾ ਨਹੀਂ ਕਿਉਂ ਇਹੋ ਜਿਹੇ ਹਾਲਾਤ ਅੱਜ ਪੰਜਾਬ ਦੇ ਬਣ ਚੁੱਕੇ ਆ ਚੁੱਕੇ ਆ। ਵੈਸੇ ਮੇਰਾ ਪੰਜਾਬ ਇਹੋ ਜਿਹਾ ਪੰਜਾਬ ਨਹੀਂ ਸੀ ਜਿਹਦਾ ਜਿਹਦੇ ਬਾਰੇ ਅੱਜ ਅਸੀਂ ਸੁਣ ਰਹੇ ਹਾਂ, ਪੜ੍ਹ ਰਹੇ ਹਾਂ ਜਾਂ ਲੋਕਾਂ ਕੋਲੋਂ ਗੱਲਾਂ ਜਿਹੜੀਆਂ ਉਹਨਾਂ ਦੀਆਂ ਸੁਣ ਰਹੇ ਹਾਂ। ਔਰ ਇਹ ਦੇਖੋ ਕਿ ਇਹ ਜਿਹੜੇ ਬਾਹਰੋਂ ਬੰਦੇ ਆਉਂਦੇ ਆ, ਉਹਨਾਂ ਨੇ ਜਿੱਥੇ ਵੀ ਸਰਕਾਰੀ ਜ਼ਮੀਨ ਉਹਨਾਂ ਨੂੰ ਮਿਲੀ ਆ ਜਾਂ ਐਸੀ ਜ਼ਮੀਨ ਜਿਹਦੇ ਜਿਹਦੇ ਕਬਜ਼ੇ ਬਾਰੇ ਉਹਨਾਂ ਨੂੰ ਕੋਈ ਪਤਾ ਨਹੀਂ, ਉਹ ਉੱਥੇ ਝੌਂਪੜੀਆਂ ਦੇ ਨਾਲ ਪਿੰਡਾਂ ਦੇ ਪਿੰਡ ਵਸਾ ਕੇ ਬੈਠੇ ਆ। ਔਰ ਇੱਕ ਹੋਰ ਵੀ ਹੈਰਾਨਗੀ ਵਾਲੀ ਗੱਲ ਹੈ ਕਿ ਇਹ ਆਪਣੀਆਂ ਝੌਂਪੜੀਆਂ ਵਿੱਚ ਬਿਜਲੀ ਦੀਆਂ ਤਾਰਾਂ ਜਿਹੜੀਆਂ ਸਿੱਧੀਆਂ ਖੰਭਿਆਂ ਤੋਂ ਕੱਢ ਲੈਂਦੇ ਆ, ਔਰ ਇਹਨਾਂ ਦੇ ਝੌਂਪੜੀਆਂ ਦੇ ਵਿੱਚ ਹਰ ਆਰਾਮ ਦੇ ਚੀਜ਼ਾਂ ਜਿਹੜੀਆਂ ਉਹ ਪਈਆਂ ਹੋਈਆਂ। ਉਹ ਬਿਜਲੀ ਵਿਭਾਗ ਦੇ ਵਾਰੇ ਨਿਆਰੇ ਜਾਈਏ, ਜਿਹੜੇ ਕਦੇ ਵੀ ਇਹੋ ਜਿਹੀਆਂ ਝੌਂਪੜੀਆਂ ਉੱਪਰ ਜਾ ਕੇ ਛਾਪਾ ਨਹੀਂ ਮਾਰਦੇ ਔਰ ਉਹਨਾਂ ਨੂੰ ਪੁੱਛਗਿੱਛ ਕਰਕੇ ਉਹਨਾਂ ਨੂੰ ਮੁਨਾਸਬ ਜੁਰਮਾਨਾ ਨਹੀਂ ਕਰਦੇ ਵੀ ਭਾਈ ਤੁਸੀਂ ਇਹ ਸਿੱਧੀ ਜਿਹੜੀ ਖੰਭੇ ਤੋਂ ਬਿਜਲੀ ਤਾਰ ਲਾ ਕੇ ਬਿਜਲੀ ਪ੍ਰਾਪਤ ਕੀਤੀ ਆ, ਉਹਦੇ ਲਈ ਤੁਸੀਂ ਦੋਸ਼ੀ ਹੋ ਔਰ ਤੁਹਾਨੂੰ ਇੰਨੇ ਪੈਸੇ ਦਾ ਜੁਰਮਾਨਾ ਕੀਤਾ ਜਾਂਦਾ ਆ ਜਾਂ ਜੇਲ੍ਹ ਭੇਜਿਆ ਜਾਂਦਾ ਆ ਜਾਂ ਕੋਈ ਵੀ ਉਹਨਾਂ ਉੱਪਰ ਕਾਰਵਾਈ ਕੀਤੀ ਜਾਂਦੀ ਆ, ਉਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਦੇਵੋ। ਲੇਕਿਨ ਇਹ ਗੱਲ ਬੜੀ ਦੁੱਖ ਦੀ ਆ ਕਿ ਕੋਈ ਵੀ ਵਿਭਾਗ, ਚਾਹੇ ਉਹ ਪੁਲਿਸ ਦਾ ਵਿਭਾਗ ਹੋਵੇ, ਚਾਹੇ ਉਹ ਹੈਲਥ ਡਿਪਾਰਟਮੈਂਟ ਹੋਵੇ, ਚਾਹੇ ਉਹ ਬਿਜਲੀ ਦਾ ਵਿਭਾਗ ਹੋਵੇ, ਇਹਨਾਂ ਲੋਕਾਂ ਕੋਲ ਪਹੁੰਚਣ ਦੀ ਲੋੜ ਹੀ ਨਹੀਂ ਸਮਝਦਾ। ਇਹ ਵਿਭਾਗ ਸਮਝਦੇ ਆ ਵੀ ਭਾਈ ਜਿੱਦਾਂ ਕਰਦੇ ਕਰੀ ਜਾਣ ਦਿਓ, ਅਸੀਂ ਕਿਉਂ ਆਪਣੀ ਨੀਂਦ ਖਰਾਬ ਕਰਨੀ ਆ। ਇਹ ਇੱਕ ਸਟੇਟ ਦੇ ਲਈ ਬੜੇ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ। ਹੁਣ ਇਹ ਜਿਹੜੀ ਜ਼ਮੀਨਾਂ ਉੱਪਰ ਜਿਨ੍ਹਾਂ ਨੇ ਕਬਜ਼ੇ ਕੀਤੇ ਆ, ਉਹ ਉੱਥੋਂ ਕੀ ਹੁਣ ਆਸਾਨੀ ਦੇ ਨਾਲ ਉੱਠ ਸਕਣਗੇ? ਜੇਕਰ ਸਰਕਾਰ ਇੰਨੇ ਸਮੇਂ ਤੋਂ ਉਹਨਾਂ ਨੂੰ ਉਠਾ ਨਹੀਂ ਸਕੀ ਤਾਂ ਹੁਣ ਉਹ ਕਿਸ ਤਰ੍ਹਾਂ ਉਠਾ ਸਕਦੀ ਆ? ਇਹਦੇ ਲਈ ਕੋਈ ਨਾ ਕੋਈ ਉਹਨਾਂ ਦੇ ਹਮਾਇਤੀ ਹਮਾਇਤ ਵਿੱਚ ਕੋਈ ਨਾ ਕੋਈ ਸਿਆਸੀ ਪਾਰਟੀਆਂ ਦੇ ਆਗੂ ਆ ਜਾਂਦੇ ਆ। ਉਹ ਇਹੋ ਜਿਹਾ ਵਾਤਾਵਰਨ ਬਣ ਜਾਂਦਾ ਆ ਕਿ ਉਹਨਾਂ ਨੂੰ ਕਿਸੇ ਕਿਸਮ ਦਾ ਨੁਕਸਾਨ ਜਿਹੜਾ ਉਹ ਨਹੀਂ ਹੁੰਦਾ। ਜਦ ਤੱਕ ਤੁਸੀਂ ਗਲਤ ਕੰਮ ਕਰਨ ਵਾਲੇ ਬੰਦੇ ਦੇ ਉੱਪਰ ਕੋਈ ਕਾਰਵਾਈ ਨਹੀਂ ਕਰਦੇ, ਤਦ ਤਾਈਂ ਉਹਦਾ ਜਿਹੜਾ ਜੁਰਮ ਕਰਨ ਦਾ ਸੁਭਾਅ ਆ ਉਹ ਦਿਨੋਂ ਦਿਨ ਹੋਰ ਵੀ ਵੱਧਦਾ ਜਾਵੇਗਾ, ਉਹ ਉਹ ਕਰਨ ਦੇ ਲਈ ਉਹ। ਲੇਕਿਨ ਇਹਨੂੰ ਕੌਣ ਰੋਕੇਗਾ? ਸਵਾਲ ਇਹ ਪੈਦਾ ਹੁੰਦਾ ਆ, ਇਹਨਾਂ ਲੋਕਾਂ ਦੀਆਂ ਜਿਹੜੀਆਂ ਆਦਤਾਂ ਪੈ ਚੁੱਕੀਆਂ ਆ, ਉਹਨਾਂ ਨੂੰ ਕੌਣ ਰੋਕੇਗਾ? ਇੱਥੇ ਹੀ ਬਸ ਨਹੀਂ ਗੱਲ। ਇਹ ਲੋਕ ਜਿਹੜੇ ਆ ਉਹ ਛੋਟੇ ਛੋਟੇ ਢਾਬੇ ਜਾਂ ਚਾਹ ਦੇ ਸਟਾਲ ਜਾਂ ਜੂਸ ਦੀਆਂ ਰੇਹੜੀਆਂ ਅਕਸਰ ਲਾਉਂਦੇ ਆ, ਥਾਂ ਵੱਖ-ਵੱਖ ਸ਼ਹਿਰਾਂ ਵਿੱਚ ਲਾਉਂਦੇ ਆ। ਬੜੀ ਵੱਡੀ ਕਮਾਈ ਹੁੰਦੀ ਆ ਇਹਨਾਂ ਨੂੰ, ਕਿਉਂਕਿ ਜਿਹੜਾ ਇਹ ਸਮਾਨ ਜੂਸ ਬਣਾਉਣ ਦੇ ਲਈ ਜਾਂ ਚਾਹ ਬਣਾਉਣ ਦੇ ਲਈ ਜਾਂ ਮਠਿਆਈ ਬਣਾਉਣ ਦੇ ਲਈ ਵਰਤਦੇ ਆ, ਉਹ ਮਨੁੱਖੀ ਸਿਹਤ ਲਈ ਬਹੁਤ ਬਹੁਤ ਖਤਰਨਾਕ ਹੈ। ਪਤਾ ਨਹੀਂ ਸਾਡਾ ਸਿਹਤ ਵਿਭਾਗ ਕਿਉਂ ਸੁੱਤਾ ਪਿਆ, ਕਿਉਂ ਸਾਡੇ ਹੈਲਥ ਆਫੀਸਰ ਸੁੱਤੇ ਪਏ ਆ। ਉਹ ਇਸ ਗੱਲ ਨੂੰ ਵੀ ਮੁਨਾਸਿਬ ਨਹੀਂ ਸਮਝਦੇ ਕਿ ਇਹਨਾਂ ਦੇ ਢਾਬਿਆਂ ਉੱਪਰ, ਇਹਨਾਂ ਦੇ ਟੀ ਸਟਾਲ ਉੱਪਰ ਜਾਂ ਮਠਿਆਈ ਦੀ ਦੁਕਾਨ ਉੱਪਰ ਜਾ ਕੇ ਛਾਪਾ ਮਾਰ ਕੇ ਇਹ ਸਮਝਣ ਦਾ ਯਤਨ ਕਰਨ ਕਿ ਇਹ ਭਾਈ ਕਿੰਨੀ ਕੁ ਸਾਫ਼ ਸਫਾਈ ਰੱਖਦੇ ਆ ਆਪਣੇ ਜਿਹੜੇ ਦੁਕਾਨ ਦੇ ਵਿੱਚ ਜਾਂ ਕਿੰਨੀ ਕੁ ਨਹੀਂ ਰੱਖਦੇ। ਔਰ ਜਿਹੜੀਆਂ ਅਸੀਂ ਵੀਡੀਓ ਰਾਹੀਂ ਇੱਥੇ ਦੇਖੀਆਂ ਆ, ਉਹਦੇ ਤਹਿਤ ਜੇ ਗੱਲਾਂ ਸਾਰੀਆਂ ਸੱਚੀਆਂ ਆ ਤੇ ਉਹ ਜੋ ਕੁਝ ਵੀ ਇਹ ਲੋਕ ਤਿਆਰ ਕਰਦੇ ਆ, ਉਹ ਸੱਚਮੁੱਚ ਹੀ ਮਨੁੱਖੀ ਜ਼ਿੰਦਗੀ ਦੇ ਦੇ ਲਈ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ, ਔਰ ਉਹਦੇ ਨਾਲ ਇੰਨੀਆਂ ਕੁ ਭਿਆਨਕ ਬਿਮਾਰੀਆਂ ਦੇ ਫੈਲਣ ਦਾ ਡਰ ਬਣ ਸਕਦਾ ਆ ਜਿਨ੍ਹਾਂ ਦਾ ਕੋਈ ਇਲਾਜ ਜਿਹੜਾ ਉਹ ਨਾ ਹੋ ਸਕਦਾ ਹੋਵੇ। ਸੋ ਪਤਾ ਨਹੀਂ ਇਹ ਸਰਕਾਰੀ ਦਰਬਾਰੇ ਕਿਉਂ ਇਹ ਇਹਨਾਂ ਤੋਂ ਜਿਹੜੇ ਸੰਬੰਧਿਤ ਡਿਪਾਰਟਮੈਂਟ ਆ, ਉਹ ਕਿਉਂ ਇਹਨਾਂ ਉੱਪਰ ਕਾਰਵਾਈ ਕਰਨ ਤੋਂ ਡਰਦਾ ਹੈ? ਇਸ ਗੱਲ ਦੀ ਜਿਹੜੀ ਸਮਝ ਆ ਉਹ ਸਾਨੂੰ ਨਹੀਂ ਆ ਰਹੀ। ਹੁਣ ਜਿਨ੍ਹਾਂ ਦੁਕਾਨਾਂ ਨੇ ਜਾਂ ਦੁਕਾਨਦਾਰਾਂ ਨੇ ਇਹਨਾਂ ਦੇ ਇਹਨਾਂ ਨੂੰ ਗਲਤ ਆਈਡੀਜ਼ ਜਾਂ ਆਧਾਰ ਕਾਰਡ ਬਣਾ ਕੇ ਦਿੱਤੇ ਆ, ਉਹਨਾਂ ਉੱਪਰ ਕਿਉਂ ਨਹੀਂ ਕਾਰਵਾਈ ਹੁੰਦੀ? ਇਹਦੇ ਵਿੱਚ ਕੀ ਇਹ ਇੱਕ ਭੇਦ ਆ ਕਿ ਸਰਕਾਰ ਇਸ ਬਾਰੇ ਕਿਉਂ ਚੁੱਪ ਹੈ? ਪਤਾ ਨਹੀਂ ਸਰਕਾਰ ਇਹ ਪੰਜਾਬ ਅੰਦਰ ਹੋਰ ਬਦਅਮਨੀ ਸ਼ਾਇਦ ਫੈਲਾਉਣਾ ਚਾਹੁੰਦੀ ਹੋਵੇ ਕਿ ਜਾਂ ਪੰਜਾਬ ਦੇ ਹਾਲਾਤ ਉਹ ਦੁਬਾਰਾ ਰੱਖਣ ਲਈ ਉਹਨਾਂ ਨੂੰ ਕੋਈ ਚੰਗੀ ਤਰ੍ਹਾਂ ਸੂਟ ਨਾ ਕਰਦੇ ਹੋਣ, ਤੇ ਇਹ ਜਿਹੜੀ ਲਾਅ ਐਂਡ ਆਰਡਰ the situation ਹੈ ਉਹ ਮਾੜੀ ਸਿਚੁਏਸ਼ਨ ਹੀ ਸਰਕਾਰ ਨੂੰ ਫਾਇਦਾ ਪਹੁੰਚਾਉਂਦੀ ਹੋਵੇ। ਇਹ ਸਾਰੀਆਂ ਪੋਲੀਟੀਕਲ ਗੱਲਾਂ ਆ, ਔਰ ਪੋਲਿਟਿਕਸ ਖੇਡਣ ਵਾਲੇ ਲੀਡਰ ਜਿਹੜੇ ਆ ਉਹ ਅਕਸਰ ਇਹ ਆਪਣੀ ਹਰ ਇੱਕ ਗੱਲ ਨੂੰ ਇਸੇ ਪੁਆਇੰਟ ਆਫ ਵਿਊ ਦੇ ਰਾਹੀਂ ਸੋਚਦੇ ਆ ਔਰ ਉਹਦੇ ਅਨੁਸਾਰ ਹੀ ਜਿਹੜਾ ਆਪਣਾ ਅਮਲ ਕਰਦੇ ਆ। ਹੁਣ ਜਿਹੜੀ ਇਸ ਵੇਲੇ ਸਿਚੁਏਸ਼ਨ ਆ, ਇਹਦੇ ਉੱਪਰ ਪੰਜਾਬ ਸਰਕਾਰ ਨੂੰ ਜਲਦੀ ਤੋਂ ਜਲਦੀ ਕਾਬੂ ਪਾਉਣਾ ਚਾਹੀਦਾ ਆ। ਲੇਕਿਨ ਜੇਕਰ ਸਰਕਾਰ ਨੇ ਅਜੇ ਵੀ ਆਪਣੀ ਅਣਗਹਿਲੀ ਵਰਤੀ ਰੱਖੀ ਤਾਂ ਪੰਜਾਬ ਜਿਹੜਾ ਇੱਕ ਅਸ਼ਾਂਤ ਸੂਬਾ ਬਣ ਕੇ ਰਹਿ ਜਾਵੇਗਾ, ਜਿਸ ਨੂੰ ਮੁੜ ਕੇ ਸ਼ਾਂਤੀ ਦੀਆਂ ਲੀਹਾਂ ਉੱਪਰ ਲਿਆਉਣਾ ਬਹੁਤ ਮੁਸ਼ਕਲ ਹੋ ਜਾਵੇਗਾ। Thank you very much.